ਆਹ ਸਾਰੀਆਂ ਸਾਰੀਆਂ ਫੋਟੋਆਂ ਨੇ, ਫੋਟੋ ਚ ਹੈਗੀ ਹੈ ਜੀ।
ਔਰ ਇਹ ਕਸ਼ਮੀਰਾ ਸਿੰਘ ਦੀ ਪੁਰਾਣੀ ਕਰਤੂਤ ਵੀ ਤੁਹਾਨੂੰ ਦਿਖਾਉਂਦੇ ਆ। ਇੱਕ ਵਿਅਕਤੀ ਨੂੰ ਵੀ ਇੱਕ ਵਿਅਕਤੀ ਨੂੰ ਕਸ਼ਮੀਰਾ ਸਿੰਘ ਛੁੱਟਿਆ, ਕੋਈ ਕਾਰਵਾਈ ਨਹੀਂ ਕੀਤੀ ਗਈ ਇਹਦੇ ਤੇ।
ਉਹਦੀ ਪੁਰਾਣੀ ਵੀਡੀਓ ਵੀ ਤੁਹਾਨੂੰ ਸ਼ੇਅਰ ਕਰਦੇ ਜੇ। ਆਹ ਪੁਰਾਣੀ ਵੀਡੀਓ ਮੈਂ ਤੁਹਾਨੂੰ ਦਿਖਾਉਂਦਾ, ਜੇ ਹਿਸਾਬ ਨਾਲ ਆਹ ਵੀਡੀਓ ਮੈਂ ਚਲਾ ਕੇ ਦਿਖਾਉਂਦਾ, ਜੇ ਹਿਸਾਬ ਨਾਲ
ਬਿਲਕੁਲ ਇਹੀ ਆ, ਬਿਲਕੁਲ
ਈਵਨ ਜਿਹੜੀ ਜਿਹੜੀ
ਲੁਧਿਆਣਾ ਦੇ ਸਲੇਮ ਟਾਬਰੀ ਥਾਣੇ ਦੇ ਬਾਹਰ ਮਾਹੌਲ ਉਸ ਵੇਲੇ ਤਣਾਅਪੂਰਨ ਹੋ ਗਿਆ, ਜਦੋਂ ਸਲੇਮ ਟਾਬਰੀ ਥਾਣੇ ਦੇ ਅਧੀਨ ਪੈਂਦੇ ਮਨਜੀਤ ਨਗਰ ਦੇ ਸਥਾਨਕ ਲੋਕਾਂ ਵੱਲੋਂ ਥਾਣੇ ਦੇ ਬਾਹਰ ਧਰਨਾ ਪ੍ਰਦਰਸ਼ਨ ਦਿੱਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਥਾਨਕ ਲੋਕਾਂ ਨੇ ਕਿਹਾ ਕਿ ਕੁਝ ਦਿਨ ਪਹਿਲਾਂ ਸਲੇਮ ਟਾਬਰੀ ਥਾਣੇ ਤੇ ਇੱਕ ਥਾਣੇਦਾਰ ਇੱਕ ਥਾਣੇਦਾਰ ਵੱਲੋਂ ਸਾਡੇ ਇੱਕ ਵਿਅਕਤੀ ਨੂੰ ਨਜਾਇਜ਼ ਤੌਰ ਚੁੱਕ ਕੇ ਥਾਣੇ ਲਿਆਂਦਾ ਗਿਆ ਅਤੇ ਉਸ ਨਾਲ ਕੁੱਟਮਾਰ ਕੀਤੀ ਗਈ ਅਤੇ ਬਾਅਦ ਵਿੱਚ ਉਸ ਨੂੰ ਗਲਤੀ ਨਾਲ ਚੁੱਕ ਕੇ ਲਿਆਂਦਾ ਗਿਆ ਕਹਿ ਕੇ ਛੱਡ ਦਿੱਤਾ ਗਿਆ, ਜਿਸ ਦੇ ਸੰਬੰਧ ਵਿੱਚ ਅਸੀਂ ਅੱਜ ਥਾਣਾ ਸਲੇਮ ਟਾਬਰੀ ਦੇ ਬਾਹਰ ਧਰਨਾ ਦੇ ਕੇ ਉਸ ਥਾਣੇਦਾਰ ਦੇ ਖਿਲਾਫ ਬਣਦੀ ਕਾਰਵਾਈ ਦੀ ਮੰਗ ਕਰ ਰਹੇ ਹਾਂ। ਉੱਥੇ ਹੀ ਥਾਣਾ ਸਲੇਮ ਟਾਬਰੀ ਦੇ ਮੁਖੀ ਨੇ ਕਿਹਾ ਕਿ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ, ਜੋ ਵੀ ਤੱਥ ਸਾਹਮਣੇ ਆਉਣਗੇ ਉਹਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਤੇ ਇੱਕ ਤਾਂ ਇਹਨਾਂ ਦਾ ਗੱਡੀ ਦਾ ਮਾਮਲਾ ਦਰਜ ਹੈ ਜੀ, ਜਿੱਥੋਂ ਇਹਨੇ ਗੱਡੀ ਲਈ ਹੈਗੀ ਆ, ਉਹ ਵੀ ਇਹਦੇ ਖਿਲਾਫ ਜ਼ਬਰਦਸਤੀ ਗੱਡੀ ਰੱਖਣ ਦਾ ਮੁਕੱਦਮਾ ਦਰਜ ਹੈ ਇਹਦੇ ਖਿਲਾਫ ASI ਐਸਆਈ Kashmira Singh ji ਦੇ ਨਾਲ।
ਕਿਹਦੇ ਖਿਲਾਫ ਜੀ? S I S I Kashmira Singh ਦੇ ਖਿਲਾਫ
ਸੈਕੰਡਲੀ ਕੀ ਹੈ ਕਿ ਜੋ ਬਿਹੇਵ ਇਹ ਕਰਦਾ ਆ ਰਿਹਾ, ਪਿਛਲੀ ਵਾਰ ਵੀ ਇਸ ਬੱਚੇ ਨੇ ਕੁੱਟਿਆ, ਉਹ ਬੱਚਾ ਵੀ ਤੁਹਾਡੇ ਅੱਗੇ ਅਸੀਂ ਕਰਾਂਗੇ, ਪੇਸ਼ ਕਰਾਂਗੇ With proof.
ਵਿਦ ਪ੍ਰੂਫ।
ਹੁਣ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ। ਔਰ ਬੱਚਾ ਉਹ ਦਾਖਲ ਰਿਹਾ ਜਲੰਧਰ ਜਾ ਕੇ ਹਸਪੀਟਲ। ਇਹ ਇੰਨਾ ਇਹਨੇ ਮਾਰਕਟਾਈ ਕੀਤੀ ਉਸ ਬੰਦੇ ਵਿਅਕਤੀ ਨਾਲ।
ਔਰ ਪਿਛਲੇ ਲੰਬੇ ਸਮੇਂ ਤੋਂ ਜਿਵੇਂ ਗੁੰਡਾਗਰਦੀ ਕਰ, ਤੁਸੀਂ ਪਹਿਲਾਂ ਕੰਪਲੇਂਟ ਨਹੀਂ ਦਰਜ ਕਰਾਈ ਇਹਦੀ।
ਪਹਿਲਾਂ ਅਸੀਂ ਉਹ ਬੱਚਾ ਡਰਦਾ ਹੀ ਹੋਇਆ ਕਿ ਇਹਦੀਆਂ ਧਮਕੀਆਂ ਤੋਂ ਡਰਦਾ ਹੋਇਆ ਬੱਚੇ ਨੇ ਕੋਈ ਕੰਪਲੇਂਟ ਨਹੀਂ ਕੀਤੀ।
ਬੱਚਾ ਮਾੜੇ ਘਰੋਂ ਸੀਗਾ ਉਹ।
ਬੱਚਾ ਮਾੜੇ ਘਰੋਂ ਸੀਗਾ, ਪ੍ਰਾਈਵੇਟ ਜੌਬ ਕਰਦਾ ਇੱਥੇ ਤੁਹਾਡੇ ਲੁਧਿਆਣੇ ਦੇ ਵਿੱਚ। ਤੁਹਾਨੂੰ ਹੁਣ ਉਹਦੀਆਂ ਫੋਟੋਆਂ ਵੀ ਦਿਖਾਉਂਦੇ ਆ, ਉਹਦੀਆਂ ਵੀਡੀਓ ਵੀ ਦਿਖਾਉਂਦੇ ਆ।
ਹੁਣ ਕੀ ਮੰਗ ਕੀ ਕਰਦੇ ਹੋ?
ਅਸੀਂ ਇਹ ਅਸੀਂ ਮੰਗ ਇਹ ਕਰਦੇ ਹੈਗੇ ਆ ਕਿ ਇਹੋ ਜਿਹੇ ਵਿਅਕਤੀ, ਇਸ ਇਹੋ ਜਿਹੇ ਅਨਸਰ ਨੂੰ Punjab ਪੁਲਿਸ 'ਚ ਨਾ ਰੱਖਿਆ ਜਾਵੇ। ਇਨਸਾਨੀਅਤ ਲਈ ਖਤਰਾ ਵਾ। ਜਿਸ ਇਨਸਾਨੀਅਤ ਨੂੰ ਬਚਾਉਣ ਲਈ Punjab ਪੁਲਿਸ ਹੁੰਦੀ ਆ, ਇਹ ਉਹਦੇ ਲਈ ਹੀ ਖਤਰਾ ਵਾ। ਇਹਨੂੰ ਸਸਪੈਂਡ ਨਾ ਕਰਕੇ ਇਹਨੂੰ ਟਰਮੀਨੇਟ ਕੀਤਾ ਜਾਵੇ ਇਸ ਵਿਅਕਤੀ ਨੂੰ। ਅਸੀਂ ਧਰਨਾ ਇਸੇ ਕਰਕੇ ਲਗਾਇਆ, ਇਸ ਵਿਅਕਤੀ ਨੂੰ ਜਿੰਨਾ ਚਿਰ ਟਰਮੀਨੇਟ ਨਹੀਂ ਕਰਦੀ ਸਾਡੀ ਗਵਰਨਮੈਂਟ, ਓਨਾ ਚਿਰ ਅਸੀਂ ਧਰਨਾ ਨਹੀਂ ਚੱਕਾਂਗੇ।
ਠੀਕ ਹੈ।
ਮੇਰਾ ਨਾਮ ਵਿਜੇ ਕੁਮਾਰ ਹੈ ਜੀ। ਅੱਜ ਅਸੀਂ ਧਰਨਾ ਲਾਇਆ ਸਲੇਮ ਟਾਬਰੀ ਥਾਣਾ, ਠੀਕ ਹੈ ਜੀ, ਐਸਆਈ ਕਸ਼ਮੀਰਾ ਸਿੰਘ ਦੇ ਖਿਲਾਫ, ਉਹਦੀ ਗੁੰਡਾਗਰਦੀ ਦੇ ਖਿਲਾਫ, ਉਹਦੀ ਧੱਕੇਸ਼ਾਹੀ ਦੇ ਖਿਲਾਫ।
ਕੀ ਗੱਲ ਕੀ ਹੋ ਗਈ, ਕਿਉਂ ਧਰਨਾ ਲਾਉਣ ਦੀ ਲੋੜ ਪਈ?
ਸਰ, ਸਾਡੀ ਰਿਹਾਇਸ਼ ਹੈ ਗ੍ਰੀਨਲੈਂਡ ਸਕੂਲ ਦੀ ਬੈਕ ਸਾਈਡ ਤੇ ਮਨਜੀਤ ਵਿਹਾਰ ਦੇ ਵਿੱਚ, ਠੀਕ ਹੈ ਜੀ। ਮੇਰਾ ਬ੍ਰਦਰ ਇਨ ਲਾਅ ਜੋ ਕਿ ਆਪਣੀ ਭੈਣ ਦੇ ਘਰ ਆ ਰਿਹਾ ਸੀ, ਜਾਣੀ ਕਿ ਮੇਰੇ ਘਰ ਆ ਰਿਹਾ ਸੀ, ਪੁਲਿਸ ਨੇ ਉਹਦੀ ਐਕਟਿਵਾ ਜਬਰੀ ਖੋਈ, ਉਹਨੂੰ ਧੱਕੇ ਮਾਰਦੀ, ਠੁੱਡੇ ਮਾਰਦੀ ਗੱਡੀ ਦੇ ਵਿੱਚ ਲਿਜਾ ਕੇ ਟੌਰਚਰ ਕੀਤਾ ਬਿਨਾਂ ਕਿਸੇ ਐਨੀ ਰੀਜ਼ਨ, ਬਿਨਾਂ ਕਿਸੇ ਕੰਪਲੇਂਟ ਦੇ। ਕੋਈ ਉਹਦੇ ਖਿਲਾਫ ਦਰਖਾਸਤ ਨਹੀਂ, ਕੋਈ ਠੋਸ ਨਹੀਂ, ਕੋਈ ਕੁਛ ਨਹੀਂ, ਬਿਨਾਂ ਕਿਸੇ ਐਨੀ ਰੀਜ਼ਨ ਉਹਨੂੰ ਟੌਰਚਰ ਕੀਤਾ। ਅਸੀਂ ਇਹੀ ਪੁੱਛਣ ਆਏ ਵੀ ਉਹਨੂੰ ਕਿਉਂ ਕੀਤਾ, ਕਿਉਂ ਧੱਕਾ ਕੀਤਾ ਜੀ।
ਪਹਿਲਾਂ ਕੋਈ ਰ- ਰੰਜਿਸ਼ ਸੀਗੀ ਜਾਂ ਕੀ?
ਕਿਸੇ ਉਹ ਉਸ
ਕਸ਼ਮੀਰਾ ਸਿੰਘ ਪੈਸੇ ਖਾ ਕੇ ਜੀ ਕਾਰਵਾਈ ਕਰਦਾ ਜੀ।
ਕਸ਼ਮੀਰਾ ਸਿੰਘ ਪਹਿਲੀ ਵੀ ਉਹਦੀ ਵੀਡੀਓ ਹੈਗੀ, ਤੁਹਾਨੂੰ ਅਸੀਂ ਪ੍ਰੋਵਾਈਡ ਕਰਾ ਦਿੰਦੇ ਇੱਥੇ ਹੀ।
ਠੀਕ ਹੈ ਜੀ, ਉਹ ਪਹਿਲਾਂ ਵੀ ਰਿਸ਼ਵਤ ਲੈ ਕੇ ਇਹੋ ਜਿਹੇ ਟੌਰਚਰ ਕਰਦਾ ਜੀ, ਧੱਕੇ ਤੇ ਮੁੰਡਿਆਂ ਦੇ ਕ- ਕੇਸ ਪਾਉਂਦਾ ਹੈਗਾ, ਠੀਕ ਹੈ, ਧੱਕੇ ਨਾਲ ਮੁੰਡੇ ਦੀਆਂ ਗੱਡੀਆਂ ਖੋਹਦਾ ਹੈਗਾ। ਪਹਿਲਾਂ ਵੀ ਉਹ ਇਹ ਲੱਚ- ਉਹਦੇ ਪਹਿਲਾਂ ਵੀ ਇਹੀ ਕਰਤੂਤਾਂ ਨੇ ਉਹਦੀਆਂ।
ਤੁਹਾਡੇ ਨਾਲ ਕੀ ਇਹੋ ਜਿਹੀ ਰੰਜਿਸ਼ ਹੋ ਗਈ ਜਿਹੜੀ ਤੁਹਾਨੂੰ ਹੀ ਤੁਹਾਡੇ ਬੰਦੇ ਨੂੰ ਕਿਉਂ ਰੋਕ ਕੇ ਉਹਨੇ ਇਹ ਗੱਲ?
ਸਰ, ਇਹ ਤੁਸੀਂ ਪੁਲਿਸ ਨੂੰ ਕੁਐਸਚਨ ਕਰੋ ਨਾ, ਇਹ ਤਾਂ ਤੁਸੀਂ
ਨਹੀਂ, ਤੁਹਾਡੀ ਕੋਈ ਪਹਿਲਾਂ
ਐਸਐਚਓ ਸਾਹਿਬ ਨੂੰ ਮਿਲੇ,
ਪੁਲਿਸ ਨੂੰ ਪੁੱਛੋ।
ਕੋਈ ਪਹਿਲਾਂ ਕੋਈ ਲੜਾਈ ਝਗੜਾ ਹੋਇਆ?
ਐਸਐਚਓ ਸਾਹਿਬ ਨੇ ਕੀ ਕਿਹਾ?
ਐਸਐਚਓ ਸਾਹਿਬ ਨੇ ਕਿਹਾ ਵੀ ਦਰਖਾਸਤ ਦੇ ਦਿਓ, ਮੈਂ ਕਾਰਵਾਈ ਕਰ ਦਿੰਦਾ। ਅਸੀਂ ਕਿਹਾ ਵੀ ਕਸ਼ਮੀਰਾ ਸਿੰਘ ਨੂੰ ਇੱਥੇ ਸਾਹਮਣੇ ਲੈ ਆਓ, ਕਹਿੰਦੇ ਹਾਈ ਕੋਰਟ ਗਏ ਹੋਏ ਨੇ।
ਕੀ ਮੰਗ ਕੀ ਹੈ ਤੁਹਾਡੀ ਹੁਣ?
ਸਾਡੀ ਮੰਗ ਹੈ ਜੀ, ਜਿਹੜਾ ਐਸਆਈ ਹੈ ਉਹਦੀ ਗੁੰਡਾਗਰਦੀ ਜਿਹੜੀ ਦੇਖਦੇ ਹੋਏ ਉਹਨੂੰ ਸਸਪੈਂਡ ਕੀਤਾ ਜਾਵੇ, ਕਿਉਂਕਿ ਉਹ ਜਨਹਿੱਤ ਵਿੱਚ ਨਹੀਂ ਹੈਗਾ।
ਤੁਹਾਡੇ ਕੋਲ ਕੋਈ ਵੀਡੀਓ ਵੀ ਹੈਗੀ?
ਉੱਦਾਂ ਦੇ ਪੁਲਿਸ ਅਫਸਰਾਂ ਦੀ ਕਿਸੇ ਨੂੰ ਲੋੜ ਨਹੀਂ ਆ, ਸਾਡੇ ਸਮਾਜ ਨੂੰ ਲੋੜ ਨਹੀਂ ਹੈਗੀ ਪੁਲਿਸ ਅਫਸਰਾਂ ਨੂੰ।
ਤੁਹਾਨੂੰ ਕੋਈ ਤੁਹਾਡੇ ਕੋਲ ਕੋਈ ਵੀਡੀਓ ਵੀ ਹੈਗੀ ਮਾਰ?
ਬਿਲਕੁਲ ਜੀ, with proof, with proof video ਹੈਗੀ ਆ ਜੀ, ਵਿਦ ਪ੍ਰੂਫ।
ਕਿੰਨੀ ਤਰੀਕ ਦਾ ਮਾਮਲਾ ਹੈ?
ਕੱਲ ਦਾ ਜੀ ਮਾਮਲਾ, ਕੱਲ ਨੌ ਵੱਜ ਕੇ ਚਾਲੀ ਮਿੰਟ ਦਾ ਮਾਮਲਾ ਜੀ। ਹਾਂਜੀ, ਪੁਰਾਣੀ ਵੀਡੀਓ ਸਲੇਮ ਟਾਬਰੀ ਦੀ ਆ।
ਪੁਰਾਣੀ ਵੀਡੀਓ ਵੀ ਇੱਕ ਬੱਚੇ ਨੂੰ ਇਹਨੇ ਚੱਕਿਆ।
ਇੱਕ ਬੱਚੇ ਨੂੰ ਚੱਕਿਆ ਇਹਨੇ ਔਰ ਬੈਟਾਂ ਦੇ ਨਾਲ ਕੁੱਟਦਾ ਹੋਇਆ, ਉਹਦੀ ਵੀਡੀਓ ਤਿੰਨ ਮਿੰਟ ਦੀ ਆ, ਬੈਟਾਂ ਦੇ ਨਾਲ ਕੁੱਟਦਾ ਹੋਇਆ।
ਇਹ ਜਿਹੜਾ ਮਾਮਲਾ ਆਇਆ, ਇਹਦੀ ਕੰਪਲੇਂਟ ਮੈਂ ਲੈ ਲਈ ਹੈਗੀ, ਥਾਣੇਦਾਰ ਕਸ਼ਮੀਰ ਸਿੰਘ ਦੇ ਖਿਲਾਫ ਇਹਨਾਂ ਨੇ ਦਿੱਤੀ ਆ। ਇਸ ਤੋਂ ਅੱਗੇ ਜੋ ਜੋ ਰਿਕਾਰਡ ਇਹਦੇ ਤੇ ਆਊਗਾ, ਉਸ ਰਿਕਾਰਡ ਨੂੰ ਨਾਲ ਲਾ ਕੇ ਜਿਹੜੀ ਅਗਲੀ ਕਾਰਵਾਈ ਲਈ ਸੀਨੀਅਰ ਅਫਸਰਾਂ ਦੇ ਪਾਸ ਭੇਜ ਦਿੱਤੀ ਜਾਊਗੀ।
S M Z Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।